ਰੂਲਿੰਗ ਪਾਰਟੀ ਨਹੀਂ ਹੈਗੇ ਸੈਂਟਰ 'ਚ।
ਪੰਜਾਬ 'ਚ ਤੇ
ਨਹੀਂ, ਜੁਡੀਸ਼ਰੀ ਨਾਲ ਸਾਡਾ ਕੋਈ ਕਨੈਕਸ਼ਨ ਨਹੀਂ ਕਿਸੇ ਤਰ੍ਹਾਂ ਦਾ ਔਰ ਨਾ ਹੀ ਕਿਸੇ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ। ਜਿਹੜਾ ਜਿਹਦਾ ਮਰਜ਼ੀ ਕਰਦੇ, ਉਹ ਆਪਣੇ ਹਿਸਾਬ ਨਾਲ ਕੰਮ ਕਰਦਾ ਹੈ, ਹਿਸਾਬ ਨਾਲ ਡਿਸੀਜਨ ਦਿੰਦਾ ਹੈ। ਅਗਰ ਕੋਈ ਇਦਾਂ ਦੀ ਸਟੇਟਮੈਂਟ ਕੋਈ ਦੇ ਰਿਹਾ ਕਿ ਜੁਡੀਸ਼ਰੀ ਗਵਰਨਮੈਂਟ ਇਨਫਲੂਐਂਸ ਕਰ ਰਹੀ ਹੈ, ਬਿਲਕੁਲ ਗਲਤ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਜੁਡੀਸ਼ਰੀ ਹਿੰਦੁਸਤਾਨ ਤੇ ਇੰਡੀਪੈਂਡੈਂਟ ਹੈ, ਉਹ ਇੰਡੀਪੈਂਡੈਂਟ ਡਿਸੀਜਨ ਦੇ ਰਹੀ ਹੈ। ਇਹ ਮੈਂ ਇਹਦੇ ਨਾਲ ਐਗਰੀ ਨਹੀਂ ਕਰਾਂਗਾ। ਮੇਰੇ ਪਰਸਨਲ ਵਿਊ ਵੀ ਹੈਗੇ ਨੇ ਔਰ ਮੈਂ as a businessman, as a industrialist ਔਰ ਐਜ਼ ਏ ਲੀਡਰ, ਤੁਹਾਨੂੰ ਪੋਲੀਟੀਕਲ ਲੀਡਰ, ਮੈਂ ਤੁਹਾਨੂੰ ਕਹਿ ਸਕਦਾ, ਮੈਂ ਤੇ ਆਪਣੀ ਲਾਈਫ 'ਚ ਨਹੀਂ ਦੇਖਿਆ। ਮੇਰੇ ਵੀ ਕੇਸ ਪੈਂਡਿੰਗ ਪਏ ਰਹਿੰਦੇ ਨੇ ਕੋਰਟਾਂ 'ਚ। ਇਹਦਾ ਮਤਲਬ ਇਹ ਨਹੀਂ ਕਿ ਕਿਸੇ ਦੀ ਵਜ੍ਹਾ ਨਾਲ ਹੋ ਰਹੇ ਨੇ, ਕੋਈ ਜੱਜ ਨਹੀਂ ਔਰ ਇਹਦਾ ਤੇ ਪਾਸ ਕਰਨਾ ਚਾਹੁੰਦਾ, ਲੇਕਿਨ ਕੇਸ ਵੀ ਇੰਨੇ ਜ਼ਿਆਦਾ ਨੇ, ਜਿਹਦੀ ਕੋਈ ਲਿਮਿਟ ਨਹੀਂ ਹੈਗੀ। ਉਹ ਵੀ ਥੋੜ੍ਹੀ ਜਿਹੀ ਜਜਮੈਂਟ ਦੇਣ ਤੇ ਟਾਈਮ ਲੱਗ ਜਾਂਦਾ ਹੈ। ਔਰ ਇੱਕ ਕੋਰਟ ਤੋਂ ਨਿਕਲੋ, ਇੱਕ ਡੇਟ, ਲੋਕਾਂ ਦਾ ਇਹ ਸਿਸਟਮ ਬਣ ਗਿਆ ਕਿ ਕੋਰਟ ਤੇ ਲੈ ਕੇ ਉਲਝਾ ਦਿਓ, ਕੋਈ ਡਿਸੀਜਨ ਲੈਣਾ ਵੀ ਨਹੀਂ ਚਾਹੁੰਦਾ। ਇੱਕ ਜੱਜ ਕੋਈ ਡਿਸੀਜਨ ਦੇਣਾ ਵੀ ਚਾਹੁੰਦਾ ਹੈ ਤੇ ਉਹ ਜਿਹੜਾ ਆਪੋਜੀਸ਼ਨ ਦਾ ਐਡਵੋਕੇਟ ਹੁੰਦਾ, ਉਹ ਫਟਾਫਟ ਐਪਲੀਕੇਸ਼ਨ ਫਾਈਲ ਕਰਦਾ, "My lord, this is to be delayed because I have to present this." ਇਹ ਸਾਰੇ ਟੈਕਟਿਕਸ ਜਿਹੜੇ ਨੇ, ਇਹ ਟੈਕਨੀਕਲ ਨੇ, ਇਹਨਾਂ ਤੇ ਮੇਰਾ ਖਿਆਲ ਹੈ ਨਾ ਹੀ ਡਿਸਕਸ਼ਨ ਹੋਏ ਤੇ ਚੰਗਾ ਹੈ। ਆਪਣੇ ਦਿਲ ਤੇ ਹੱਥ ਰੱਖ ਕੇ ਕਹੋ, ਮੈਂ ਜਿੱਥੇ ਵੀ ਰਿਹਾ, ਮੈਂ ਪਬਲਿਕ ਦੇ ਵਾਸਤੇ ਕੰਮ ਕੀਤਾ ਹੈ, ਉਹ ਵਹੀ ਕਰਾਂਗਾ। ਇੱਕ ਫਰੀਡਮ ਫਾਈਟਰ ਦਾ ਪੁੱਤਰ ਹਾਂ, ਇਹ ਸੋਚ ਕੇ ਆਇਆ, ਇਹ ਮੇਰਾ ਪੈਸ਼ਨ ਹੈ, ਇਹ ਮੇਰਾ ਬਿਜ਼ਨਸ ਨਹੀਂ ਹੈ। ਔਰ ਮੈਂ ਲੋਕਾਂ ਵਾਸਤੇ ਕੰਮ ਕੀਤਾ। ਅੱਜ ਵੀ 40 ਐਂਬੂਲੈਂਸ ਮੇਰੇ ਏਰੀਆ ਤੋਂ ਸਵੇਰੇ ਨਿਕਲਦੀਆਂ ਨੇ, ਡਰਾਈਵਰਾਂ ਦੇ ਪੈਸੇ ਮੈਂ ਦੇਣਾ, ਫਿਊਲ ਦੇ ਪੈਸੇ ਮੈਂ ਦੇਣਾ। ਔਰ ਜਿੰਨੇ ਆਯੁਸ਼ਮਾਨ ਦਾ ਟ੍ਰੀਟਮੈਂਟ ਪੂਰੇ ਪੰਜਾਬ 'ਚ ਹੋਇਆ, ਸਭ ਤੋਂ ਜ਼ਿਆਦਾ ਪੇਸ਼ੈਂਟ ਐਡਮਿਟ ਹੋਏ ਨੇ ਮੇਰੇ ਕਾਲਜ, ਮੇਰੇ ਮੈਡੀਕਲ ਕਾਲਜ ਹਸਪੀਟਲ, ਉਹਨਾਂ ਦਾ ਟ੍ਰੀਟਮੈਂਟ ਹੋਇਆ, ਅਵਾਰਡ ਸਾਨੂੰ ਮਿਲਿਆ। ਬਾਕੀ ਰਹੀ ਤੱਕ ਮੇਰੀ ਗੱਲ, ਜਿੱਥੇ ਮੈਨੂੰ ਦੇਖੋ, ਮੈਂ ਜਿਸ ਵੀ ਪਾਰਟੀ 'ਚ ਸੀਗਾ, ਜਦੋਂ ਤੱਕ ਮੈਂ ਉੱਥੇ ਸੀਗਾ, ਉੱਥੇ ਵੀ ਦਬਾ ਕੇ ਕੰਮ ਕੀਤਾ। ਹੁਣ ਕਿਸੇ ਪਾਰਟੀ ਨੂੰ ਮੈਨੂੰ ਨਹੀਂ ਚਾਹੀਦਾ ਤੇ ਮੈਂ ਕੀ ਕਰਾਂ? ਮੈਂ ਤਾਂ ਲੋਕਾਂ ਵਾਸਤੇ ਕੰਮ ਕਰਨਾ ਹੈ।